ਪਹਾੜਾਂ 'ਚ ਘੁੰਮਣ ਗਏ ਪੰਜਾਬੀ NRI ਜੋੜੇ ਦੀ ਬੁਰੀ ਤਰ੍ਹਾਂ ਕੀਤੀ ਕੁੱਟਮਾਰ, ਪੀੜਤ ਦੀ ਪਤਨੀ ਨੇ ਦੱਸੀ ਸਾਰੀ ਗੱਲ। ਅੰਮ੍ਰਿਤਸਰ ਤੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਹਾੜਾਂ ਦੀ ਸੈਰ ਕਰਨ ਗਏ ਸਪੈਨਿਸ਼ ਜੋੜੇ ਨਾਲ ਕੁੱਟਮਾਰ ਹੋਈ ਹੈ। ਦੱਸਦੇ ਕਿ ਪੰਜਾਬੀ ਪਰਿਵਾਰ ਸਪੇਨ ਵਿੱਚ ਰਹਿੰਦਾ ਸੀ ਅਤੇ ਆਪਣਾ ਸਭ ਕੁਝ ਉੱਥੇ ਛੱਡ ਕੇ ਪੰਜਾਬ ਵਿੱਚ ਰੁਜ਼ਗਾਰ ਸ਼ੁਰੂ ਕਰਨ ਤੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਆਇਆ, ਪਰ ਦੋ ਦਿਨ ਪਹਿਲੇ ਉਹ ਹਿਮਾਚਲ ਦੇ ਡਲਹੌਜੀ ਇਲਾਕੇ ਵਿੱਚ ਘੁੰਮਣ ਲਈ ਗਿਆ ਸੀ, ਜਿੱਥੇ ਪਾਰਕਿੰਗ ਨੂੰ ਲੈ ਕੇ ਪਾਰਕਿੰਗ ਦੇ ਠੇਕੇਦਾਰ ਨੂੰ ਬਹਿਸਬਾਜ਼ੀ ਹੋ ਗਈ ਅਤੇ ਪਾਰਕਿੰਗ ਦੇ ਠੇਕੇਦਾਰ ਨੇ ਸੌ ਤੋਂ ਵੱਧ ਬੰਦਾ ਇਕੱਠਾ ਕਰ ਉਸ NRI ਪਰਿਵਾਰ ਤੇ ਹਮਲਾ ਕਰ ਦਿੱਤਾ। ਇਸ NRI ਪਰਿਵਾਰ ਦੇ ਮੁਖੀ ਖੁਦ ਤੇ ਉਸ ਦਾ ਭਰਾ ਇੰਨੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਅਤੇ ਪਰਿਵਾਰ ਦਾ ਮੁਖੀ ਦੋ ਦਿਨ ਕੋਮਾ 'ਚ ਰਿਹਾ। ਅੱਜ ਤਿੰਨ ਦਿਨ ਬਾਅਦ ਜਦੋਂ ਉਸ ਨੂੰ ਹੋਸ਼ ਆਇਆ ਤਾਂ NRI ਜੋੜੇ ਨੇ ਮੀਡੀਆ ਨਾਲ ਗੱਲਬਾਤ ਸਾਂਝੀ ਕੀਤੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ NRI ਜੋੜੇ ਨੇ।
ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ ਤੇ ਕੱਲ੍ਹ ਦੋ ਦਿਨ ਪਹਿਲਾਂ ਹੀ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜੀ ਗਏ ਸੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇ ਬੀ ਘੱਟੋ ਘੱਟ ਸੌ ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ 'ਤੇ, ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ। ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ, ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆਹ ਦੋ ਤਿੰਨ ਦਿਨ ਮੈਂ ਕੋਮਾ 'ਚ ਰਿਹਾ ਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲ, ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ।
ਤੇ ਪੁਲਿਸ ਨੇ ਤੁਹਾਡੀ ਮਦਦ ਨਹੀਂ ਕੀਤੀ?
ਪੁਲਿਸ ਨੂੰ ਉਹ ਪੁਲਿਸ ਦੀ ਸੁਣਦੇ ਹੀ ਨਹੀਂ, ਇੰਨਾ ਹਜੂਮ ਹੀ ਇੰਨਾ ਜ਼ਿਆਦਾ।
ਸਰ ਗੱਲ ਸਰ, ਗੱਲ ਦੀ ਸ਼ੁਰੂਆਤ ਕਿੱਥੋਂ ਹੋਈ?
ਗੱਲ ਸਿਰਫ ਇਸ ਕਰਕੇ ਹੋਈ ਕਿ ਉਹ ਮੇਰੇ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ, ਸਿਰਫ ਇੱਕ ਉੱਥੇ ਇੱਕ ਕੋਈ ਉਹਨਾਂ ਦਾ ਪ੍ਰਧਾਨ ਸੀ ਤੇ ਉਹ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤ- ਤੇਰੇ ਚਪੇੜਾਂ ਮਾਰਾਂਗਾ, ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕਿ ਚਪੇੜ ਕਿਉਂ ਮਾਰਾਂ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇੱਦਾਂ ਬੋਲਣਾ ਨਹੀਂ ਚਾਹੀਦਾ। ਤੇ ਉਸ ਬੰਦੇ ਨੇ ਇੱਕ ਮਿੰਟ ਤੋਂ ਪਹਿਲਾਂ ਫੋਨ ਕਰਕੇ ਸੌ ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇੱਦਾਂ।
ਗੱਡੀ ਪਾਰਕ ਕਰਨ ਤੋਂ ਲੈ ਕੇ ਹੋਇਆ।
ਹਾਂਜੀ, ਤੇ ਇੰਨਾ ਕੁ ਅਟੈਕ ਕੀਤਾ ਸਾਡੇ 'ਤੇ ਕਿ ਪਤਾ ਨਹੀਂ, ਲੋਕੀ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜ਼ਿਆਦਾ ਅਟੈਕ ਕਰ ਰਹੇ ਨੇ ਲੋਕ, ਤੇ ਮੈਂ ਵੀ ਇਹ ਗੱਲ ਕਹਿੰਦਾ ਕਿ ਕੋਈ ਪੰਜਾਬੀ ਵੀਰ ਉਹ ਜਾਵੇ ਨਾ ਉੱਧਰ ਨੂੰ, ਜਿਹੜਾ ਵਾ ਹਿਮਾਚਲ 'ਚ ਨਾ ਜਾਣ, ਕਿਉਂਕਿ ਹਿਮਾਚਲ 'ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਉਹ।
Cuando llegó una persona y empezó a insultar a, a mi cuñado,
ਜਦੋਂ ਕਹਿੰਦੀ ਇੱਕ ਬੰਦਾ ਆਇਆ ਤੇ ਮੇਰੇ ਇਹ ਜਿਹੜਾ ਮੇਰਾ ਦੇਰ ਆ ਉਹਨੂੰ ਜਿਹੜਾ ਵਾ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉਹਨੇ।
mi marido entonces también empezó a defenderlo.
ਤੇ ਮੇਰਾ ਘਰ ਵਾਲਾ ਜਿਹੜਾ ਵਾ ਉਹਨੂੰ ਅੱਗੋਂ ਡਿਫੈਂਡ ਕਰਨ ਕਰਨਾ ਉਹਨੇ ਕਰਨਾ ਦੀ ਕੋਸ਼ਿਸ਼ ਕੀਤੀ।
Y entonces llegaron cien personas y se echaron encima de, de los dos.
ਤੇ ਜਦੋਂ ਕਿ ਉਹਨੇ ਫੋਨ ਕਰਕੇ ਘੱਟੋ ਘੱਟ ਸੌ ਬੰਦਾ ਇੱਕ ਮਿੰਟ 'ਚ ਸੱਦ ਕੇ ਸਾਡੇ ਉੱਤੇ ਅਟੈਕ ਕਰ ਦਿੱਤਾ।
Yo creía que no los iba a ver más, creía que mi cuñado y mi marido habían muerto.
ਕਹਿੰਦੇ ਮੈਨੂੰ ਇੱਦਾਂ ਲੱਗਦਾ ਕਿ ਇਹ ਸਾਨੂੰ ਮਾਰ ਦੇਣਗੇ ਇੱਥੇ, ਇੰਨਾ ਇੰਨੇ ਖਤਰਨਾਕ ਤਰੀਕੇ ਨਾਲ ਉਹਨਾਂ ਨੇ ਸਾਨੂੰ ਜਿਹੜਾ ਵਾ ਉਹ ਅਟੈਕ ਕੀਤਾ ਸਾਡੇ ਤੇ।
Era imposible verlos en esa masa de gente.
ਇੰਨਾ ਜ਼ਿਆਦਾ ਲੋਕ ਹੀ ਤੇ ਕਿਉਂਕਿ ਇਹ ਵਿੱਚ ਦਿਖ ਨਹੀਂ ਰਹੇ।
Me sentí desprotegida.
ਮੈਨੂੰ ਕਹਿੰਦੀ ਐਂ ਲੱਗਦਾ ਪ੍ਰੋਟੈਕਸ਼ਨ ਤੋਂ ਇੱਥੇ ਕੋਈ ਪ੍ਰੋਟੈਕਸ਼ਨ ਨਹੀਂ ਹੈ ਇੰਡੀਆ 'ਚ,
Y creía que nos iban a matar a los tres.
ਕਿ ਸਾਨੂੰ ਤਿੰਨਾਂ ਨੂੰ ਮਾਰ ਦੇਣਗੇ ਲੋਕ।
Gracias a que llegaron tres policías que fueron tres ángeles,
ਤਿੰਨ ਪੁਲਿਸ ਵਾਲੇ ਆਏ, ਉਹਨਾਂ ਦੀ ਵਜ੍ਹਾ ਕਰਕੇ ਬਚ ਗਏ ਅਸੀਂ।
empezaron con palos a darle a esa gente.
ਜਾਂ ਜੇ ਉਹਨਾਂ ਨੇ ਡੰਡਿਆਂ ਨਾਲ ਉਹਨਾਂ ਨੂੰ ਪਿੱਛੇ ਕੀਤਾ।
Y por fin ya vi a mi cuñado y a mi marido en el suelo con sangre, toda la cabeza y todo el cuerpo.
ਤੇ ਫਿਰ ਜਿਹੜਾ ਇਹਨਾਂ ਨੂੰ ਮੈਂ ਵੇਖਿਆ ਥੱਲੇ ਡਿੱਗਿਆਂ ਨੂੰ, ਖੂਨ ਨਿਕਲ ਨਿਕਲਦਾ ਇਹਨਾਂ ਦਾ ਸਿਰਾਂ ਦੇ ਵਿੱਚ।
Me dio un ataque de ansiedad, no sabía qué hacer en ese momento.
ਅਮ ਕਹਿੰਦੀ ਮੈਨੂੰ ਜਿਹੜਾ ਪੈਨਿਕ ਅਟੈਕ ਆ ਗਿਆ ਸੀ ਇੱਕਦਮ ਵੇਖ ਕੇ ਇੰਨਾ ਕੁਝ।
La policía nos acompañó a un cuarto y para poderlo ver, a ver qué tal estaba él.
Police ਨੇ ਸਾਨੂੰ ਪੁਲਿਸ ਸਟੇਸ਼ਨ ਖੜਿਆ ਉੱਥੇ।
Después, muy amable, un policía nos acompañó al hospital para que curarle.
ਇੱਕ ਪੁਲਿਸ ਵਾਲੇ ਨੇ ਸਾਨੂੰ ਹਸਪੀਟਲ ਲੈ ਕੇ ਗਿਆ ਸਾਨੂੰ ਨਾਲੇ ਬਾਅਦ ਦੇ ਵਿੱਚ।
Gracias a Dios que no pasó, no murió ni mi cuñado, ni mi marido, ni yo, ni pasó nada muy grave.
Thank you ਕਹਿੰਦੀ ਰੱਬ ਦਾ ਕਿ ਸਾਡੀ ਜਾਨ ਬਚ ਗਈ ਹੈ, ਮੇਰੇ ਘਰ ਵਾਲੇ ਦੀ, ਮੇਰੇ ਦੇਰ ਦੀ, ਜਿਹੜੇ ਕ- ਜਿੱਦਾਂ ਉਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ।
Y estamos los tres vivos.
ਤੇ ਅਸੀਂ ਤਿੰਨੇ ਇਸ ਟਾਈਮ ਜ਼ਿੰਦਗੀ ਦੇ ਵਿੱਚ ਹਾਂ ਆਪਣੀ 'ਚ।
Lo único que digo es que no vaya ninguna persona eh, extranjera a Himachal porque es muy peligroso para cualquier persona.
ਕੋਈ ਵੀ ਬੰਦਾ ਜਿਹੜਾ ਵਾ ਹਿਮਾਚਲ 'ਚ ਨਾ ਜਾਵੇ, ਕਿਉਂਕਿ ਬਹੁਤ ਖਤਰਨਾਕ ਆ। ਜਿਹੜਾ ਕੋਈ ਬੰਦਾ ਬਾਹਰੋਂ ਘੁੰਮਣ ਆਉਂਦਾ ਜਾਂ ਘੁੰਮਣਾ ਜਾਣਾ ਘੁੰਮਣ ਜਾਣਾ ਚਾਹੁੰਦਾ ਕੋਈ ਪੰਜਾਬੀ ਹਿਮਾਚਲ ਦੇ ਵਿੱਚ, ਪਲੀਜ਼ ਆਪ ਧਿਆਨ ਨਾਲ ਜਾਇਓ ਕਿ ਜਾਂ ਕੋਈ ਬੰਦਾ ਜੇ ਫੋਰਨਰ ਆਉਂਦਾ, ਉਹ ਵੀ ਨਾ ਜਾਏ ਉੱਥੇ। ਕਾਰੋਬਾਰ ਦੇ ਅਕੋਰਡਿੰਗ ਅਸੀਂ ਸਟਾਰਟ ਕਰ ਕਰਨ ਵਾਸਤੇ ਸਾਡੀ ਫਸਟ ਮੀਟਿੰਗ ਜਿਹੜੀ ਆ ਕੱਲ ਸੌ ਬੰਦੇ ਦੀ ਅਸੀਂ ਪਹਿਲੀ ਇਨਵੀਟੇਸ਼ਨ ਹੀ ਸਾਡਾ ਕਿ ਕਾਫੀ ਹੋਰ ਸਟੇਟ ਤੋਂ ਵੀ ਲੋਕ ਆਉਣੇ ਆ। ਹਿਜਾਤ ਹੋਟਲ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਆਪਣੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਦੇਣੀ ਸੀ, ਜਿੱਥੇ ਅਸੀਂ ਯੰਗ ਆਪਣੀ ਜਨਰੇਸ਼ਨ ਨੂੰ ਆਪਣੇ ਫੋਨ ਤੋਂ ਕਿੱਦਾਂ ਇਨਕਮ ਜਨਰੇਟ ਕਰ ਸਕਦੇ ਆ, ਜੋ ਕਿ ਫੋਰਨਰ ਕੰਟਰੀਆਂ ਦੇ ਵਿੱਚ, ਅਮਰੀਕਾ ਦੇ ਵਿੱਚ, Canada, New Zealand, different different ਕੰਟਰੀਆਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਹਿ ਕੇ ਇਨਕਮ ਜਨਰੇਟ ਕਰ ਰਹੇ, ਜਿਨ ਤੇ ਆਪਣੇ ਮੁਲਕ ਛੱਡ ਕੇ ਜਾਣ ਦੀ ਲੋੜ ਨਹੀਂ ਹੈਗੀ। ਸਾਡੀ ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਹਾਂ। ਅਸੀਂ ਇਸੇ ਵਾਸਤੇ ਹੀ ਆਏ ਸਾਰਾ ਕੁਝ ਛੱਡ ਛਡਾ ਕੇ ਤਾਂ, ਕਿਉਂਕਿ ਬੜਾ ਔਖਾ ਹੁੰਦਾ ਆ ਆਪਣਾ ਘਰ-ਬਾਰ, ਕਿਉਂਕਿ ਅਸੀਂ ਪੱਚੀ ਸਾਲ ਤੋਂ ਉੱਥੇ ਰਹਿ ਰਹੇ ਹਾਂ, ਸਾਡੇ ਬੱਚੇ ਉੱਥੇ ਪੜ੍ਹ ਰਹੇ ਆ, ਉਹਨਾਂ ਨੂੰ ਲੈ ਕੇ ਇੱਥੇ ਮੂਵ ਹੋਣਾ ਤੇ ਪਰ ਜੇ ਸਰਕਾਰ ਜਾਂ ਕੋਈ ਸਾਡੀ ਸਾਡਾ ਸਾਥ ਨਹੀਂ ਦਿੰਦੇ, ਹੈਲਪ ਨਹੀਂ ਕਰਦੇ, ਤੇ ਫਿਰ ਨਾਰਮਲ ਗੱਲ ਆ ਕਿ ਅਸੀਂ ਕਿ ਰੌਲਾ ਪਾਉਂਦੇ ਆ। ਪੰਜਾਬ ਵੀ, ਸਰਕਾਰ ਵੀ ਰੌਲਾ ਪਾਉਂਦੀ ਕਿ ਪੰਜਾਬੀਆਂ ਨੂੰ ਇੱਥੇ ਬਹੁਤ ਕੰਮ ਆ, ਬਾਹਰ ਨਾ ਜਾਓ। ਪਰ ਜੇ ਜਿਹੜੇ ਬਾਹਰ ਰਹਿੰਦੇ ਲੋਕ ਉਹ ਇੱਥੇ ਆ ਕੇ ਸੁਰੱਖਿਅਤ ਹੀ ਨਹੀਂ ਆ, ਤੇ ਫਿਰ ਕਿੱਦਾਂ ਵਾਪਸ ਆਊਗਾ ਕੋਈ?